ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਕੋਠੇ ਪਿਪਲੀ ਤੇ ਪਿੰਡ ਮਹਿਰਾਜ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਬੈਕ ਸਾਈਡ ਮੋੜ ਲਾ ਜੀ। ਤੇ ਬਲੌਰ ਸਿੰਘ ਦੇ ਮਿੱਤਰੋ ਆਪਾਂ ਘਰੋਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਚੰਗੀ ਤੁਹਾਨੂੰ ਮੱਝ ਦਿਖਾ ਰਹੇ ਹਾਂ, ਜਿਹੜੇ ਪਿਛਲੇ ਸੂਏ ਦਾ ਬਾਈ ਕਹਿੰਦਾ ਵੀ ਚੰਗਾ ਦੁੱਧ ਕੱਢਿਆ ਸੀ ਤੇ ਕੱਦ ਕਾਠ ਦੀ ਵੀ ਮਿੱਤਰੋ ਸੋਹਣੀ ਆ, ਸਿੰਗਾਂ ਦੀ ਸ਼ੇਪ ਵੀ ਸੋਹਣੀ ਹੈ ਤੇ ਫੇਸ ਕੁਆਲਿਟੀ ਵੀ ਚੰਗੀ ਹੈ। ਥੋੜ੍ਹਾ ਜਿਹਾ ਪਸ਼ੂਆਂ ਤੋਂ ਸਾਈਡ ਤੇ ਕੱਢੀ ਕਰਕੇ ਥੋੜ੍ਹਾ ਜਿਹਾ ਡਰਦੀ ਹੈ ਤੇ ਉੱਥੇ ਅਸੀਂ ਕਿੱਲੇ ਤੇ ਬੰਨ੍ਹ ਕੇ ਹੀ ਵੀਡੀਓ ਬਣਾਵਾਂਗੇ। ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾਉਂਦੇ ਸੀ, ਤਾਂ ਕਰਕੇ ਜਿਹੜਾ ਵੀ ਭਰਾ ਕੋਈ ਆਵੇ ਮਿੱਤਰੋ ਤਸੱਲੀ ਤੁਸੀਂ ਆਪ ਕਰਨੀ ਹੈ। ਵੈਸੇ ਚੰਗੀ ਮੱਝਾਂ ਦੇ ਵਿੱਚੋਂ ਆਉਂਦੀ ਹੈ। ਪਹਿਲਾਂ ਵੀ ਆਪਾਂ ਦੋ ਵੀਡੀਓ ਇਹਨਾਂ ਦੇ ਘਰੋਂ ਪਾ ਚੁੱਕੇ ਹਾਂ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤੇ ਚੰਗੇ ਤੋਂ ਚੰਗੇ ਸਾਡਾ ਚਾਚਾ ਜੀ ਪਸ਼ੂ ਰੱਖਦੇ ਨੇ। ਤੇ ਇਹ ਵੀ ਝੋਟੀ ਮਿੱਤਰੋ ਬਹੁਤ ਚੰਗੀ, ਕੱਲਾ ਕੱਲਾ ਥਣ, ਥਣਾਂ ਦਾ ਗੈਪ, ਥਣਾਂ ਦਾ ਸਾਈਜ਼ ਬਹੁਤ ਸੋਹਣਾ ਤੇ ਪੂਰੀ ਜਿਹੜੀ ਡਿਟੇਲ ਆਪਾਂ ਅੰਕਲ ਤੋਂ ਲੈਂਦੇ ਹਾਂ। ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ।
ਇਹ ਜਿਹੜੀ ਆਪਾਂ ਮੱਝ ਦਿਖਾਈ ਆ, ਇਹਦਾ ਸੂਆ ਪਹਿਲਾਂ ਤਾਂ ਕਿਹੜਾ?
ਇਹ ਤੀਜਾ ਸੂਆ ਹੈ।
ਤੀਜਾ ਸੂਆ ਸੂੰਦੀ ਆ।
ਹਾਂ, ਬਸ 5-4 ਦਿਨ ਹੀ ਲਓ।
ਕਿੰਨੇ ਕੁ ਦਿਨ ਬਾਕੀ ਹੈ? ਕਿੰਨਾ ਕੁ ਦੁੱਧ ਕੱਢੇ ਸਹੀ?
ਇਹ ਸਹੀ ਇਹਦੇ ਪਿਛਲੇ ਸਾਲ 13 ਲੀਟਰ ਦੁੱਧ ਸੀ।
13 ਲੀਟਰ ਦੂਜੇ ਸੂਏ।
ਹਾਂ, ਦੂਜੇ ਸੂਏ।
ਇੱਥੇ ਕੱਢ 13?
ਹਾਂ, 13-14 ਲੀਟਰ, 14 ਕੱਢੂਗੇ ਮੌਜਾਂ ਨਾਲ।
ਠੀਕ ਹੈ। ਤੇ ਕਿਹੜਾ ਟੀਕਾ ਲੱਗਿਆ ਜੀ ਇਹਦੇ?
ਇਹਦੇ ਸ਼ੇਰੂ ਦਾ ਲੱਗਾ ਜੀ, ABC ਦਾ ਜੀ।
ABC ਵਾਲਿਆਂ ਦਾ ਸ਼ੇਰੂ ਦਾ।
ਹਾਂ।
ਠੀਕ ਹੈ। ਠੰਡੀ ਸੀਲ ਕਿਵੇਂ?
ਹਾਂ, ਠੰਡੀ ਬਹੁਤ ਹੈ ਗਾਂ, ਸੀਲ ਬਹੁਤ ਹੈ ਗਾਂ ਮੈਂ।
ਠੀਕ ਹੈ। ਇਹ ਬੋਲਦੀ ਹੁੰਦੀ ਹੈ ਕਿ ਤਾਰਾਂ ਦਿੰਦੀ ਹੈ? ਕਿਉਂਕਿ ਕਈ ਭਰਾ ਕੋਈ ਨਵਾਂ ਲੈ ਜੇ ਅਗਲਾ।
ਨਾ, ਤਾਰਾਂ ਦੇ ਕੇ ਬੋਲਦੀ ਵੀ ਹੈ ਵਧੀਆ।
ਬੋਲਦੀ ਆ।
ਹਾਂ, 1.5-2 ਮਹੀਨਿਆਂ ਤੋਂ ਸਮਰ ਜਾਂਦੀ।
2 ਮਹੀਨਿਆਂ ਤੋਂ ਸਮਰਦੀ ਆ।
ਹਾਂ, ਸਮਰ ਜਾਂਦੀ।
ਠੀਕ ਹੈ। ਦੁੱਧ ਲੰਮਾ ਟਾਈਮ ਦਿੰਦੀ ਆ?
ਹਾਂ, 7 ਮਹੀਨੇ ਦੁੱਧ ਦਿੰਦੀ ਹੈ।
ਓਕੇ। ਸੋ ਤਾਰਾਂ ਦੇ ਕੇ ਮਿੱਤਰੋ ਬੋਲਦੀ ਵੀ ਆ, ਕਿਉਂਕਿ ਇਹ ਵੀ ਚੀਜ਼ ਆਪਾਂ ਦੱਸਿਆ ਕਰਾਂਗੇ, ਕਿਉਂਕਿ ਕਈ ਵਾਰ ਕੀ ਹੁੰਦਾ ਅਗਲਾ ਕਈ ਪਸ਼ੂ ਤਾਰਾਂ 'ਚ ਹੀ ਬਣਦੇ ਆ ਜਾਂ ਸਾਹਣ ਤੋਂ ਬਣਦੇ ਆ, ਉਹ ਅਗਲਾ ਸਾਲ ਸਾਲ ਛੇ ਛੇ ਮਹੀਨੇ ਝਾਕੀ ਜਾਂਦਾ ਤੇ ਬਾਅਦ ਦੇ ਵਿੱਚੋਂ ਮਿੱਤਰੋ ਗੈਪ ਪੈ ਜਾਂਦਾ ਕਾਫੀ ਟਾਈਮ ਦਾ ਤੇ ਮੁੜ ਕੇ ਮਿੱਤਰੋ ਪਸ਼ੂ ਜਿਹੜਾ ਘਾਟਾ ਪਾਉਂਦਾ। ਹੁਣ ਇਹਦਾ ਰੇਟ ਆਪਾਂ ਫਿਰ ਕੀ ਕਰਤਾ ਜੀ?
ਇਹਦਾ 1.35 ਹੈ ਜੀ।
1.35 ਮਾਨਤਾਨ।
ਹਾਂ, ਮਾਨਤਾਨ ਕਰ।
ਤੇ ਫੋਨ ਨੰਬਰ ਜੀ ਆਪਣਾ?
90236
90236
31927।
31927। ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਅੰਕਲ ਦੇ ਨਾਲ ਮਿੱਤਰੋ ਕਰੋ ਸੰਪਰਕ। ਅੰਕਲ ਦਾ ਜਿਹੜਾ ਘਰ ਹੈ ਪਿੰਡ ਪਿਪਲੀ ਵੜਦੇ ਹੀ ਪਹਿਲਾ ਘਰ ਹੈ, ਪਹਿਲਾ ਵਾੜਾ ਹੈ। ਆਹ ਸਮਝੋ ਤੁਹਾਨੂੰ ਦਿਖਾਈ ਦਿੰਦੇ ਆ ਸਾਹਮਣੇ ਸਰਕਾਰੀ ਹਸਪਤਾਲ ਹੈ, ਡਿਸਪੈਂਸਰੀ, ਤੇ ਇੱਧਰ ਹੈਗਾ ਸੁਵਿਧਾ ਕੇਂਦਰ, ਬਿਲਕੁਲ ਸੁਵਿਧਾ ਕੇਂਦਰ ਦੇ ਨਾਲ।
ਸੁਵਿਧਾ ਕੇਂਦਰ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ। ਕੱਦ ਕਾਠ ਵੀ ਸੋਹਣਾ, ਸਿਹਤ ਪੱਖੋਂ ਵੀ ਚੰਗੀ ਹੈ ਤੇ ਮੁੱਲ ਹੈਗਾ ਜੀ 1,35,000, ਮਾਣ ਤਾਣ 1.35 ਦੇ ਵਿੱਚੋਂ ਹੋ ਜੂ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਸੰਪਰਕ। ਆਪਣਾ ਨੰਬਰ ਹੈ ਜੀ 98724 82124। ਸੋ ਸਾਰੇ ਵੀਰਾਂ ਦਾ ਧੰਨਵਾਦ।